Punjab ਅੰਦਰ ਕਣਕ ਦੀ ਕਟਾਈ ਸ਼ੁਰੂ ਹੋ ਗਈ ਹੈ ਤਾਂ ਕਣਕ ਦੀ ਕਟਾਈ ਸ਼ੁਰੂ ਹੋਣ ਨਾਲ ਬੱਚਿਆਂ 'ਚ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਸਾਹਮਣੇ ਆ ਰਹੀਆਂ ਨੇ, ਕਿਉਂਕਿ ਕਟਾਈ ਕਾਰਨ ਉੱਡ ਰਹੇ ਧੂੜ ਮਿੱਟੀ ਕਾਰਨ ਬੱਚਿਆਂ 'ਚ ਖੰਘ, ਜ਼ੁਕਾਮ ਅਤੇ ਹੋਰ ਕਈ ਮੁਸ਼ਕਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਸਾਡੇ ਨਾਲ ਬੱਚਿਆਂ ਦੇ ਮਾਹਿਰ ਡਾਕਟਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਕਣਕ ਦੀ ਕਟਾਈ ਸ਼ੁਰੂ ਹੋਈ ਹੈਗੀ ਹੈ, ਉਸ ਨਾਲ ਕਿਸ ਤਰ੍ਹਾਂ ਦੇ ਬੱਚੇ ਪੇਸ਼ੈਂਟ ਤੁਹਾਡੇ ਕੋਲ ਆ ਰਹੇ ਹੈਗੇ ਨੇ, ਕਿਸ ਤਰ੍ਹਾਂ ਦੀ ਮੁਸ਼ਕਲ ਜਿਹੜੀ ਬੱਚਿਆਂ ਨੂੰ ਆਉਂਦੀ ਹੈਗੀ ਹੈ?
ਦੇਖੋ, ਜੋ ਕਣਕ ਦੀ ਕਟਾਈ ਕਰਕੇ ਜੋ ਉਹਦੇ ਵਿੱਚੋਂ ਧੂੜ ਮਿੱਟੀ ਉੱਡਦੀ ਹੈ ਜਾਂ ਪੋਲਨਸ ਅਸੀਂ ਕਹਿੰਦੇ ਹਾਂ, ਡਸਟ ਪੋਲਨ ਜਿਹੜੀ ਹਵਾ ਵਿੱਚ ਫਿਰਦੇ ਰਹਿੰਦੇ ਆ, ਇਹ ਪੋਲਨਸ ਜੋ ਹੈ ਕਈ ਬੱਚਿਆਂ ਲਈ ਐਲਰਜੀ ਦਾ ਕਾਰਨ ਬਣਦੇ ਨੇ। ਕੁਝ ਬੱਚੇ, ਸਾਰੇ ਬੱਚਿਆਂ ਲਈ, ਕੁਝ ਬੱਚੇ ਜੋ ਪ੍ਰੋਨ ਹੁੰਦੇ ਨੇ ਐਲਰਜੀ ਲਈ, ਉਹਨਾਂ ਬੱਚਿਆਂ ਵਿੱਚ ਇਹ ਸਕਿਨ ਦੀ ਐਲਰਜੀ ਅਤੇ ਖਾਸ ਕਰਕੇ ਲੰਗਸ ਦੀ ਐਲਰਜੀ ਦੇ ਰੂਪ ਵਿੱਚ ਆਪਣੇ ਕੋਲ ਸਾਹਮਣੇ ਆਉਂਦੇ ਆ, ਜਿਹਨੂੰ ਕਿ ਅਸੀਂ ਬੱਚਿਆਂ ਦਾ ਐਸਥਮਾ ਕਹਿੰਦੇ ਹਾਂ। ਉਹਦੇ ਵਿੱਚ ਐਸਥਮਾ ਵਿੱਚ ਕੀ ਹੁੰਦਾ, ਬੱਚਿਆਂ ਨੂੰ ਖੰਘ, ਜ਼ੁਕਾਮ ਅਤੇ ਸਾਹ ਲੈਣ ਦੀ ਤਕਲੀਫ ਸਾਹਮਣੇ ਆਉਂਦੀ ਹੈ।
ਕਿਸ ਤਰ੍ਹਾਂ ਦੀ ਪ੍ਰੋਬਲਮ ਕਿਸ ਤਰ੍ਹਾਂ ਦੀ ਆਉਂਦੀ ਹੈ ਬੱਚਿਆਂ ਨੂੰ, ਕਿਸ ਤਰ੍ਹਾਂ ਬਿਮਾਰ ਹੁੰਦੇ ਨੇ ਉਹ, ਫਿਰ ਕਿੰਨੇ ਕੁ ਦਿਨ ਉਹਦਾ ਇਲਾਜ ਚੱਲਦਾ ਹੈਗਾ, ਉਹਦਾ ਇਲਾਜ ਕਿਸ ਤਰ੍ਹਾਂ ਰੱਖਿਆ ਜਾਂਦਾ?
ਐਸਥਮਾ ਦੇਖੋ ਇੱਕ ਲੰਬੀ ਬਿਮਾਰੀ ਹੈ ਜੋ ਕਿ 3-4 ਸਾਲ ਤੋਂ ਹੀ ਬੱਚਿਆਂ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ ਅਤੇ ਜੋ ਚਾਈਲਡਹੁੱਡ ਐਸਥਮਾ ਹੁੰਦਾ ਹੈ ਉਹ ਲਗਭਗ 13-14 ਸਾਲ ਵਿੱਚ ਪਰਸਿਸਟ ਕਰਦਾ ਹੈ। ਤਾਂ ਇਹਦੇ ਵਿੱਚ ਮੇਨ ਜੋ ਬੱਚੇ ਆਉਂਦੇ ਹਨ ਸਾਡੇ ਕੋਲ ਸਾਹ ਦੀ ਤਕਲੀਫ ਨਾਲ, ਸਾਹ ਖਿੱਚ ਖਿੱਚ ਕੇ ਲੈਂਦੇ ਹਨ, ਕਿਉਂਕਿ ਜੇ ਉਹਨਾਂ ਦੀ ਛਾਤੀ ਨੂੰ ਦੇਖਿਆ ਜਾਵੇ ਤਾਂ ਉਹਦੇ ਵਿੱਚੋਂ ਵਿਸਲ ਦੀ ਆਵਾਜ਼, ਜਿਹਨੂੰ ਆਪਾਂ ਕਹਿੰਦੇ ਹਾਂ ਸੀਟੀ ਦੀ ਆਵਾਜ਼ ਆਉਣ ਲੱਗ ਜਾਂਦੀ ਹੈ। ਛਾਤੀਆਂ ਇੱਕ ਜੋ ਲੰਗਸ ਹੁੰਦੇ ਨੇ ਉਹ ਇਨਫਲੇਮੇਸ਼ਨ ਹੋ ਜਾਂਦੀ ਹੈ, ਉਹਨਾਂ ਵਿੱਚ ਇਨਫੈਕਸ਼ਨ ਭਰ ਜਾਂਦੀ ਹੈ ਅਤੇ ਬੱਚਿਆਂ ਨੂੰ ਸਾਹ ਲੈਣ ਵਿੱਚ ਤਕਲੀਫ ਆਉਂਦੀ ਹੈ। ਤਾਂ ਮੋਸਟਲੀ ਜੋ ਬੱਚੇ ਹੁੰਦੇ ਨੇ ਇਹ ਇਨਹੇਲਰ 'ਤੇ ਹੁੰਦੇ ਨੇ। ਜ਼ਿਆਦਾਤਰ ਬੱਚੇ ਜੋ ਹੁੰਦੇ ਆ ਪੰਪ, ਜਿਹਨੂੰ ਆਪਾਂ ਆਮ ਭਾਸ਼ਾ ਵਿੱਚ ਕਹਿੰਦੇ ਹਾਂ, ਬੱਚਿਆਂ ਦੇ ਪੰਪ ਲਗਾਏ ਹੁੰਦੇ ਨੇ। ਇਸ ਮੌਸਮ ਵਿੱਚ ਆ ਕੇ ਇਹ ਤਕਲੀਫ ਵੱਧ ਜਾਂਦੀ ਹੈ, ਤਾਂ ਕਈ ਬੱਚਿਆਂ ਨੂੰ ਦੁਬਾਰਾ ਤੋਂ, ਜਿਨ੍ਹਾਂ ਦੇ ਪੰਪ ਬੰਦ ਹੋ ਚੁੱਕੇ ਹੁੰਦੇ ਨੇ, ਤਾਂ ਦੁਬਾਰਾ ਤੋਂ ਸਾਨੂੰ ਇਹ ਪੰਪ ਸ਼ੁਰੂ ਕਰਨੇ ਪੈਂਦੇ ਨੇ, ਜਾਂ ਫਿਰ ਨੈਬੂਲਾਈਜੇਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹਦੇ ਨਾਲ ਕਿ ਫੇਫੜੇ ਇੱਕ ਵਾਰੀ ਖੁੱਲ੍ਹ ਜਾਂਦੇ ਨੇ ਬੱਚੇ ਦੇ, ਕਿਉਂਕਿ ਜੋ ਅਲਰਜਿਕ ਹੁੰਦੇ ਨੇ, ਜੋ ਇਹ ਅਸਥਮਾ ਪੋਲਨਸ ਹੁੰਦੇ ਨੇ, ਉਹਦੇ ਕਰਕੇ ਜੋ ਇਨਫਲੇਮੇਸ਼ਨ ਹੁੰਦੀ ਹੈ ਲੰਗਸ ਦੇ ਵਿੱਚ, ਜੋ ਹੈ ਬਲਗਮ ਇਕੱਠੀ ਹੋ ਜਾਂਦੀ ਹੈ। ਬਲਗਮ ਇਕੱਠੀ ਹੋਣ ਕਰਕੇ ਜੋ ਉਹਨਾਂ ਦੇ ਫੇਫੜੇ ਨੇ ਉਹ ਸੁੰਗੜ ਜਾਂਦੇ ਨੇ ਇੱਕ ਤਰ੍ਹਾਂ ਦੇ। ਸੁੰਗੜਨ ਕਰਕੇ ਬੱਚਿਆਂ ਨੂੰ ਸਾਹ ਲੈਣ ਵਿੱਚ ਤਕਲੀਫ ਹੁੰਦੀ ਹੈ। ਤਾਂ ਜਿਹੜੇ ਅਸੀਂ ਨੈਬੂਲਾਈਜ਼ਰਸ ਵਗੈਰਾ ਐਡਵਾਈਸ ਕਰਦੇ ਹਾਂ, ਉਹ ਬੇਸਿਕਲੀ ਉਹਨੂੰ ਇਨਫਲੇਮੇਸ਼ਨ ਨੂੰ ਖੋਲ੍ਹਣ ਲਈ ਅਤੇ ਉਹ ਸੁੰਗੜੇ ਸੁੰਗੜੇ ਹੋਏ ਫੇਫੜਿਆਂ ਨੂੰ ਖੋਲ੍ਹਣ ਦੇ ਵਿੱਚ ਕੰਮ ਆਉਂਦੇ ਨੇ।
ਸੋ ਕੇਅਰ ਕਿਸ ਤਰ੍ਹਾਂ ਰੱਖੀ ਜਾ ਸਕਦੀ ਹੈ? ਬੱਚੇ ਸਕੂਲ ਵੀ ਜਾਣਾ ਹੁੰਦਾ ਬੱਚਿਆਂ ਨੇ, ਹੋਰ ਵੀ ਉਹਦੀ ਕੇਅਰ ਕਿਸ ਤਰ੍ਹਾਂ ਰੱਖੀ ਜਾਏ, ਕਿਵੇਂ ਮਾਂ-ਬਾਪ ਕੇਅਰ ਰੱਖਣ ਉਹਨਾਂ ਦੀ?
ਦੇਖੋ, ਬੱਚਿਆਂ ਨੇ ਸਕੂਲ ਜਾਣਾ, ਆਪਾਂ ਬਾਹਰ ਨਿਕਲਣ ਤੋਂ ਬੱਚਿਆਂ ਨੂੰ ਨਹੀਂ ਰੋਕ ਸਕਦੇ, ਪਰ ਜੋ ਹਵਾ ਵਿੱਚ ਮੌਜੂਦ ਕਣ ਨੇ ਉਹਨਾਂ ਤੋਂ ਬਚਾਓ ਲਈ ਅਸੀਂ ਬੱਚਿਆਂ ਨੂੰ ਐਡਵਾਈਸ ਕਰਦੇ ਹਾਂ ਕਿ ਇੱਕ ਤਾਂ ਤੁਸੀਂ ਮਾਸਕ ਲਗਾ ਕੇ ਰੱਖੋ, ਕਿ ਉਹਦੇ ਨਾਲ ਜਿਹੜਾ ਡਾਇਰੈਕਟ ਕੰਟੈਕਟ ਏਅਰ ਦੇ ਨਾਲ ਹੁੰਦਾ ਉਹ ਘੱਟ ਜਾਂਦਾ। ਦੂਸਰਾ ਹੈਗਾ ਨਿਊਟ੍ਰੀਸ਼ੀਅਸ ਫੂਡ। ਬੱਚਿਆਂ ਨੂੰ ਜੋ ਹੈ ਚੰਗਾ ਨਿਊਟ੍ਰੀਸ਼ਨ, ਇਮਿਊਨਿਟੀ ਵਾਲਾ ਫੂਡ ਹੀ ਦਿੱਤਾ ਜਾਵੇ, ਜਿਹਦੇ ਨਾਲ ਉਹਨਾਂ ਨੂੰ ਇਹਨਾਂ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਲੜਨ ਵਿੱਚ ਸਹਾਇਤਾ ਮਿਲਦੀ ਹੈ।
ਇਮਿਊਨਿਟੀ ਲਈ ਫੂਡ ਲਈ ਘਰ ਦਾ ਬਣਿਆ ਖਾਣਾ, ਸਾਫ਼ ਸੁਥਰਾ ਖਾਣਾ ਹੀ ਦਿੱਤਾ ਜਾਵੇ, ਬਾਹਰੋਂ ਜ਼ਿਆਦਾਤਰ ਖਾਣੇ ਦਾ ਪਰਹੇਜ਼ ਕੀਤਾ ਜਾਵੇ। ਠੰਡਾ, ਕਈ ਬੱਚੇ ਜੋ ਹੁੰਦੇ ਆ ਜ਼ਿਆਦਾ ਠੰਡੇ ਤੱਤੇ, ਜਿਵੇਂ ਆਈਸਕ੍ਰੀਮ ਵਗੈਰਾ ਹੁੰਦੀ ਹੈ, ਉਹਦੇ ਤੋਂ ਅਲਰਜਿਕ ਹੁੰਦੇ ਨੇ, ਤਾਂ ਅਸੀਂ ਕਹਿੰਦੇ ਹਾਂ ਕਿ ਇੱਕਦਮ ਜੋ ਹੈ ਜ਼ਿਆਦਾ ਠੰਡਾ ਭੋਜਨ ਵੀ ਨਹੀਂ ਪਰੋਸਿਆ ਜਾਵੇ ਬੱਚਿਆਂ ਨੂੰ।
ਹੁਣ ਕਿੰਨੇ ਕੁ ਪੇਸ਼ੈਂਟ ਡੇਲੀ ਆ ਰਹੇ ਹੈਗੇ ਆ ਇਹਦੇ ਤੁਹਾਡੇ ਕੋਲ?
ਐਸਥਮਾ ਦੇ ਦੇਖੋ, ਸਾਡੇ ਕੋਲੇ ਜੇ ਕੱਲੀ ਐਸਥਮਾ ਦੀ ਗੱਲ ਕੀਤੀ ਜਾਵੇ ਤਾਂ ਔਨ ਐਨ ਐਵਰੇਜ ਡੇਲੀ ਦੇ 25 ਤੋਂ 30 ਪੇਸ਼ੈਂਟ ਜੋ ਨੇ ਆ ਰਹੇ ਨੇ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਘਟ ਗਏ ਸੀ ਤੇ ਆਹ ਅਪ੍ਰੈਲ ਦੇ ਵਿੱਚ ਇੱਕਦਮ ਵਾਧਾ ਹੋ ਗਿਆ ਉਹਨਾਂ ਵਿੱਚ।
ਦਵਾਈ ਨਾਲੋਂ ਜ਼ਿਆਦਾ ਬਚਾਅ ਜ਼ਿਆਦਾ ਫਾਇਦੇਮੰਦ ਰਹੇਗਾ।
ਬਿਲਕੁਲ ਜੀ, precaution is always better than cure, ਇਹ ਆਪਾਂ ਕਹਿੰਦੇ ਹੀ ਆ। ਤਾਂ ਜਿੰਨਾ ਆਪਾਂ ਪਰਹੇਜ਼ ਰੱਖ ਸਕਦੇ ਆ, ਜਿੰਨਾ ਬਚਾਓ ਰੱਖ ਸਕਦੇ ਆ ਪੋਲਨਸ ਤੋਂ, ਮਾਸਕ ਲਗਾ ਕੇ ਜਾਂ ਡਾਇਰੈਕਟ ਕੰਟੈਕਟ ਦੇ ਵਿੱਚ ਆਉਣ ਨਾਲੋਂ, ਤਾਂ ਉਹ ਆਲਵੇਜ਼ ਬੈਟਰ ਹੁੰਦਾ then cure.
ਬਿਲਕੁਲ, ਇਹ ਸਨ ਡਾਕਟਰ ਜਿਨ੍ਹਾਂ ਨੇ ਦੱਸਿਆ ਕਿ ਧੂੜ ਮਿੱਟੀ ਕਾਰਨ ਅਸਥਮਾ ਦੀ ਪ੍ਰੋਬਲਮ ਜਿਹੜੀ ਬੱਚਿਆਂ ਨੂੰ ਕਾਫੀ ਜ਼ਿਆਦਾ ਆ ਰਹੀ ਹੈ। ਉਸ ਤੋਂ ਇਹਨਾਂ ਨੇ ਇਹ ਵੀ ਦੱਸਿਆ ਕਿ ਬੱਚਿਆਂ ਨੂੰ ਜਿਹੜਾ ਖਾਣ ਪੀਣ ਦਾ ਖਾਸ ਧਿਆਨ ਰੱਖਿਆ ਜਾਵੇ ਤੇ ਦੂਜਾ ਮਾਸਕ ਲਾ ਕੇ ਹੀ ਉਹ ਬੱਚੇ ਆ ਜਿਹੜੇ ਘਰੋਂ ਨਿਕਲਣ। ਮਨੀਸ਼ ਗਰਗ, PTC news, Bathinda.